ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ Nirvair Akal Murat. ਗੁਰੂ ਨਾਨਕ ਸਾਹਿਬ ਫਰਮਾਨ ਕਰਦੇ ਨੇ, ਕੈਸਾ ਪਰਮੇਸ਼ਰ ਹੈ, Akal Murat ਹੈ। ਦੇਸ਼ ਕਾਲ ਅਵਸਥਾ ਦਾ ਕੋਈ ਉਸ ਤੇ ਫਰਕ ਨਹੀਂ ਪੈਂਦਾ। ਇਨਸਾਨਾਂ ਦੇ ਉੱਪਰ ਫਰਕ ਪੈਂਦਾ। ਕੋਈ ਬਚਪਨ 'ਚ ਕਿਸੇ ਨੂੰ ਮਿਲਿਆ ਹੋਵੇਗਾ, ਉਹ ਦੇਸ਼ ਹੋਰ ਸੀ, ਕਾਲ ਵੱਖਰਾ ਸੀ, ਸਵੇਰੇ ਹੋਵੇ ਜਾਂ ਸ਼ਾਮ ਹੋਵੇ ਜਾਂ ਰਾਤ ਦਾ ਸਮਾਂ ਹੋਵੇ, ਅਵਸਥਾ ਉਹਦੀ ਉਸ ਵੇਲੇ ਬਚਪਨ ਦੀ, ਜਵਾਨੀ ਦੀ ਹੋ ਸਕਦੀ। ਬੜੇ ਸਮੇਂ ਬਾਅਦ ਕਿਸੇ ਹੋਰ ਦੇਸ਼ ਮਿਲਿਆ, ਦੇਸ਼ ਹੋਰ ਹੈ, ਕਾਲ ਹੋਰ ਹੈ, ਉੱਥੇ ਸਵੇਰੇ ਮਿਲਿਆ ਸੀ, ਹੁਣ ਸ਼ਾਮੀ ਮਿਲ ਗਿਆ। ਅਵਸਥਾ ਫਰਕ ਹੈ, ਉੱਥੇ ਜਵਾਨੀ ਦਾ ਸਮਾਂ ਸੀ, ਅੱਜ ਬੁਢੇਪੇ 'ਚ ਮਿਲੇ। ਦੇਸ਼ ਕਾਲ ਅਵਸਥਾ ਦਾ ਫਰਕ ਸਾਡੇ ਇਨਸਾਨਾਂ ਤੇ ਪੈਂਦਾ, ਪਰਮੇਸ਼ਰ ਤੇ ਕੋਈ ਅਸਰ ਨਹੀਂ ਹੁੰਦਾ, ਕਿਉਂਕਿ ਉਹਦਾ ਰੰਗ ਰੂਪ ਚੇਂਜ ਚੱਕਰ ਬਦਲਦਾ ਨਹੀਂ, ਇੱਕੋ ਹੀ ਸਾਰ ਰਹਿੰਦਾ। ਨਾ ਉਹ ਬਾਲਕ ਹੁੰਦਾ ਹੈ, ਨਾ ਜਵਾਨ ਹੁੰਦਾ, ਨਾ ਵੱਡੇ ਬੁਢੇਪੇ 'ਚ ਹੁੰਦਾ। ਕਿਸੇ ਤਰ੍ਹਾਂ ਦਾ ਉਸ ਦੇ ਉੱਪਰ ਅਸਰ ਨਹੀਂ ਪੈਂਦਾ। ਇਸ ਕਰਕੇ ਮਹਾਰਾਜ ਕਹਿੰਦੇ ਅਕਾਲ ਹੈ, ਕਾਲ ਤੋਂ ਰਹਿਤ ਹੈ। ਕਾਲ ਪਰਮੇਸ਼ਰ ਦਾ ਅਧੀਨ ਹੈ। ਸਾਰੀ ਸ੍ਰਿਸ਼ਟੀ ਜਿਤਨੀ ਵੀ ਹੈ, ਜਲਚਰ, ਥਲਚਰ, ਨਭਚਰ, ਦੇਵੀ ਦੇਵਤਾ ਨੇ, ਚੰਦਰਮਾ, ਸੂਰਜ ਨੇ, ਸਭ ਲੈ ਹੋ ਜਾਂਦਾ, ਲੇਕਿਨ ਅਕਾਲ ਪੁਰਖ ਖੁਦ ਰਹਿੰਦੇ ਨੇ। ਕਾਲ ਉਹਨਾਂ ਨੂੰ ਨਹੀਂ ਗ੍ਰਸ ਸਕਦਾ। ਸਾਰੇ ਸੰਸਾਰ ਨੂੰ ਕਾਲ ਗ੍ਰਸ ਲੈਂਦਾ, ਲੇਕਿਨ ਕਾਲ ਅਕਾਲ ਪੁਰਖ ਦੇ ਅਧੀਨ ਹੈ। ਇਸ ਕਰਕੇ ਮਹਾਰਾਜ ਨੂੰ ਫਰਮਾਨ ਕਰਦੇ, ਪਰਮੇਸ਼ਰ ਕੈਸਾ ਹੈ, Akal Murat ਹੈ, ਉਹਦਾ ਦਰਸ਼ਨ ਸਫਲ ਹੈ। ਸਫਲ ਦਰਸ਼ਨ Akal Murat ਪ੍ਰਭ ਹੈ ਵੀ ਹੋਵਨਹਾਰਾ। ਸਫਲ ਦਰਸ਼ਨ ਹੈ ਉਸ ਪਰਮੇਸ਼ਰ ਦਾ, Akal Murat ਹੈ। ਕੈਸੀ ਮੂਰਤ ਹੈ ਦੀ? ਅਕਾਲ ਹੈ। ਔਰ ਫਿਰ ਪ੍ਰਭ ਹੈ ਵੀ ਹੋਵਨਹਾਰਾ, ਪ੍ਰਭ ਹੈ ਵੀ ਹੈ, ਉਹ ਹਮੇਸ਼ਾ ਰਹੇਗਾ ਵੀ। ਐਸਾ ਉਹ ਪਰਮੇਸ਼ਰ ਹੈ ਜਿਹੜਾ ਅਕਾਲ ਰੂਪ ਜਿਹਦੀ ਰਚਨਾ ਸਾਰੇ ਸੰਸਾਰ ਹੈ। ਔਰ ਆਪਣੇ ਭਗਤਾਂ ਵਾਸਤੇ ਜੈਸਾ ਮਰਜ਼ੀ ਰੂਪ ਧਾਰਨ ਕਰ ਲੈਂਦੇ ਨੇ। ਰੂਪ ਰੰਗ ਚੇਂਜ ਚੱਕਰ ਤਾਂ ਉਹਨਾਂ ਦਾ ਹੈ ਨਹੀਂ, ਲੇਕਿਨ ਧਾਰਨ ਕਰ ਲੈਂਦੇ ਨੇ। ਜੈਸਾ ਮਰਜ਼ੀ ਉਹਨਾਂ ਦੀ ਇੱਛਾ ਹੋਵੇ ਵੈਸਾ ਰੂਪ ਧਾਰਨ ਕਰਦੇ ਨੇ। ਚਕਰ ਚੇਨਰ ਬਣ ਜਾਤਰ ਪਾਤ ਰਹੇ ਜੇ, ਰੂਪ ਰੰਗ ਔਰ ਰੇਖ ਪੇਖ ਚ ਕਹਿ ਨ ਸਕਤ ਕੇ। ਅਚਲ ਮੂਰਤ ਅਨੁਭਵ ਪ੍ਰਕਾਸ਼ ਅਮਿਤੋਜ ਕਹੇ ਜੇ।
ਚਕਰ ਚਿਹਨ ਅਰ ਬਨ ਜਾਤ ਅਰ ਪਾਤ ਨ ਹਿੰਜੇ। ਨਾ ਉਹਦਾ ਚੱਕਰ ਹੈ, ਨਾ ਚੇਨ ਹੈ, ਨਾ ਕੋਈ ਜਾਤ ਹੈ, ਨਾ ਕੋਈ ਪਾਤ ਹੈ, ਨਾ ਰੂਪ ਹੈ, ਨਾ ਰੰਗ ਹੈ, ਨਾ ਰੇਖ ਹੈ, ਨਾ ਪੇਖ ਹੈ, ਕੋ ਕਹਿ ਨ ਸਕਤ ਕੇ। ਅਚਲ ਮੂਰਤ ਅਨੁਭਵ ਪ੍ਰਕਾਸ਼ ਅਮਿਤੋਜ ਕਹੇ ਜੇ। ਨਾ ਸੰਖੰਗ ਨਾ ਚਕਰੰਗ ਨਾ ਗਦਾ ਨਾ ਸ਼ਾਮੰਗ, ਅਚਰਜ ਰੂਪ ਰਹੰਤ ਜਨਮੰਗ ਨੇਤ ਨੇਤ ਕਥੰਦ ਵੇਦਾ। ਉਸ ਪਰਮੇਸ਼ਰ ਦਾ ਰੂਪ ਰੰਗ ਚੇਨ ਚੱਕਰ ਹੈ ਨਹੀਂ, ਨਹੀਂ ਤੇ ਧਿਆਨ ਕਰਦੇ ਨੇ ਸਾਰੇ। ਵਿਸ਼ਨੂੰ ਭਗਵਾਨ ਨੇ, ਉਹਨਾਂ ਕੋਲ ਸੰਖ ਹੈ, ਚੱਕਰ ਹੈ, ਗਦਾ ਹੈ, ਸ਼ਾਮ ਰੰਗ ਹੈ। ਪਰ ਮਹਾਰਾਜ ਕਹਿੰਦੇ ਚੱਕਰ ਚਿਹਨ ਅਰ ਜਾਤ ਅਰ ਪਾਤ ਨਾ ਹੀ ਜੇ, ਨਾ ਦਾ ਰੰਗ ਨਾ ਚੇਨ ਚੱਕਰ, ਨਾ ਸੰਖੰਗ ਨਾ ਚਕਰੰਗ ਨਾ ਗਦਾ ਨਾ ਸ਼ਾਮੰਗ। ਕਿ ਨਾ ਉਸ ਪਰਮੇਸ਼ਰ ਕੋਲ ਕੋਈ ਸੰਖ ਹੈ, ਨਾ ਗਦਾ ਹੈ, ਨਾ ਚੱਕਰ ਹੈ, ਨਾ ਸ਼ਾਮ ਰੰਗ ਹੀ ਹੈ। ਕਹਿੰਦੇ ਇਹਨਾਂ ਤੋਂ ਫਾਰਗ ਹੈ ਤੇ ਚਿੰਨ੍ਹ ਜਿਹੜੇ ਨੇ ਇਹ ਭਗਤਾਂ ਦੇ ਬਣਾਏ ਹੋਏ ਨੇ, ਕਿਉਂਕਿ ਪਰਮੇਸ਼ਰ ਦਾ ਰੰਗ ਰੂਪ ਚਿੰਨ੍ਹ ਚੱਕਰ ਤਾਂ ਹੈ ਹੀ ਕੋਈ ਨਹੀਂ। ਔਰ ਉਹ ਐਸਾ ਰੰਗ ਰੂਪ ਚਿੰਨ੍ਹ ਚੱਕਰ ਹੈ ਜੈਸਾ ਕੋਈ ਸੋਚ ਲਵੇ, ਜਿੱਦਾਂ ਕੋਈ ਸੋਚਦਾ ਵੈਸਾ ਪਰਮੇਸ਼ਰ ਬਣ ਕੇ ਆਉਂਦਾ। ਕਿਉਂਕਿ ਜੇ ਨਵਾਂ ਰੂਪ ਬਣਾ ਕੇ ਬਾਹਰ ਭਗਵਾਨ ਸਾਹਮਣੇ ਆਏ ਤੇ ਭਗਤ ਨੂੰ ਪੁੱਛਣਾ ਕਿ ਆਪ ਕੌਣ ਹੋ, ਤੇ ਭਗਤ ਇੱਛਾ ਰੱਖਦਾ ਵੀ ਇਸ ਤਰ੍ਹਾਂ ਦੇ ਪਰਮੇਸ਼ਰ ਨੇ। ਜੋ ਕੋਈ ਵਿਚਾਰ ਕਰੇ ਵੀ ਇਸ ਤਰ੍ਹਾਂ ਦਾ ਚੋਲਾ ਪਾਇਆ ਪਰਮੇਸ਼ਰ ਨੇ, ਤੇ ਚੋਲੇ ਵਾਲੇ ਆ ਜਾਣਗੇ। ਜੇ ਸਮਝੇ ਕੋਈ ਯੁਵਾ ਰੂਪ ਹੈ ਤਾਂ ਯੁਵਾ ਚ ਆ ਜਾਣਗੇ। ਕੋਈ ਭਗਵਾਨ ਨੂੰ ਬਿਰਧ ਸਮਝਦਾ ਤੇ ਬਿਰਧ ਰੂਪ ਚ ਆ ਜਾਂਦੇ ਨੇ। ਕੋਈ ਬਾਲਕ ਰੂਪ ਦੀ ਤਪੱਸਿਆ ਕਰਦੇ ਨੇ, ਧਿਆਨ ਕਰਦੇ ਤੇ ਪਰਮੇਸ਼ਰ ਨੂੰ ਬਾਲਕ ਰੂਪ ਚ ਹੀ ਆ ਕੇ ਮਿਲ ਲੈਂਦਾ। ਉਦੈਪੁਰ ਦੇ ਵਿੱਚ ਇੱਕ ਦੇਵਾ ਨਾਮ ਦੇ ਪੰਡਿਤ ਰਹਿੰਦੇ ਨੇ। ਬੜਾ ਸਮਾਂ ਹੋ ਗਿਆ ਉਹਨਾਂ ਨੂੰ, ਉਮਰ ਹੀ ਬਤੀਤ ਹੋ ਗਈ ਮੰਦਰ ਦੀ ਸੇਵਾ ਕਰਦਿਆਂ ਨੂੰ। ਰਾਜੇ ਦਾ ਮੰਦਰ ਹੈ, ਉੱਥੇ ਪੂਜਾ ਕਰਦੇ ਨੇ ਰੋਜ਼ ਨੇਮ ਨਾਲ। ਉੱਥੇ ਦਾ ਰਾਣਾ ਵੀ ਰੋਜ਼ ਆਉਂਦਾ ਮੰਦਰ ਨਮਸਕਾਰ ਕਰਨ ਵਾਸਤੇ। ਪੰਡਿਤ ਜੀ ਉੱਥੇ ਆਰਤੀ ਕਰਦੇ ਨੇ ਔਰ ਫਿਰ ਪ੍ਰਸ਼ਾਦ ਦੇ ਨਾਲ ਰਾਣੇ ਨੂੰ ਇੱਕ ਮਾਲਾ ਰਾਜੇ ਦੇ ਬਾਗ ਤੋਂ ਮਾਲੀ ਤਿਆਰ ਕਰਕੇ ਲਿਆਂਦਾ। ਉਹ ਮਾਲਾ ਰੋਜ਼ ਭਗਵਾਨ ਦੀ ਮੂਰਤੀ ਨੂੰ ਬਣਾ ਦਿੱਤੀ ਜਾਂਦੀ। ਆਰਤੀ ਤੋਂ ਬਾਅਦ ਪੰਡਿਤ ਜੀ ਉਹ ਮਾਲਾ ਭਗਵਾਨ ਦੇ ਮੂਰਤੀ ਦੇ ਗਲੇ ਤੋਂ ਉਤਾਰ ਕੇ ਰਾਣੇ ਨੂੰ ਬਣਾ ਦਿੰਦੇ ਸਨ। ਇਹ ਰੋਜ਼ ਦੀ ਪ੍ਰਥਾ ਚੱਲਦੀ ਵੀ, ਕਈ ਸਾਲ ਹੋ ਗਏ ਇਸ ਤਰ੍ਹਾਂ ਨੂੰ। ਇੱਕ ਵਾਰ ਰਾਣਾ ਸਾਹਿਬ ਆਏ ਨਹੀਂ ਮੰਦਰ, ਚਿਰ ਹੋ ਗਿਆ, ਦੇਰ ਹੋ ਗਈ, ਇੰਤਜ਼ਾਰ ਕਰਦੇ ਕਰਦੇ ਕਾਫੀ ਸਮਾਂ ਹੋ ਗਿਆ। ਪੁਜਾਰੀ ਨੇ ਸੋਚਿਆ ਸ਼ਾਇਦ ਅੱਜ ਕੋਈ ਐਸਾ ਕੋਈ ਕੰਮ ਆ ਗਿਆ, ਵਿਅਸਤ ਹੋ ਗਏ ਨਾ, ਆ ਨਹੀਂ ਸਕਣਗੇ, ਇਸ ਕਰਕੇ ਉਹ ਕਹਿੰਦੇ ਮੰਦਰ ਬੰਦ ਕਰਕੇ ਚੱਲਦੇ ਆ। ਮੰਦਰ ਦੇ ਪੱਟ ਬੰਦ ਹੋ ਜਾਂਦੇ ਸਨ।
ਤੇ ਪੁਜਾਰੀ ਨੇ ਫਿਰ ਸਾਰਾ ਸਮਾਨ ਸਮੇਟਿਆ, ਸੰਭਾਲਿਆ ਔਰ ਉਹ ਮਾਲਾ ਸੋਚਦਾ, ਮਾਲਾ ਰਾਣਾ ਜੀ ਤਾਂ ਆਏ ਨਹੀਂ, ਚਲੋ ਮੈਂ ਆਪ ਹੀ ਪਾ ਲਵਾਂ। ਮਾਲਾ ਉਹਨੇ ਆਪ ਪਾ ਲਈ ਔਰ ਬਾਹਰ ਦਰਵਾਜ਼ੇ ਬੰਦ ਕਰਨ ਲੱਗੇ, ਬਾਹਰ ਨਿਕਲਣ ਲੱਗਾ, ਅਚਾਨਕ ਰਥ ਦੀ ਆਵਾਜ਼ ਆ ਗਈ। ਦੂਰੋਂ ਦਿਸਿਆ ਮਿੱਟੀ ਉੜਦੀ ਵੀ ਤੇ ਰਾਣਾ ਸਾਹਿਬ ਆ ਗਏ। ਘਬਰਾ ਕੇ ਇੱਕਦਮ ਉਹਨੇ ਦਰਵਾਜ਼ਾ ਖੋਲ੍ਹਿਆ, ਅੰਦਰ ਗਏ, ਸਾਰਾ ਸਮਾਨ ਠੀਕ ਠਾਕ ਰੱਖਿਆ। ਫਿਰ ਦੇਖਦੇ ਮਾਲਾ ਤਾਂ ਆਪ ਪਾਈ ਏ। ਛੇਤੀ ਨਾਲ ਮਾਲਾ ਉਤਾਰ ਕੇ ਫਿਰ ਭਗਵਾਨ ਦੀ ਮੂਰਤੀ ਦੇ ਗਲੇ 'ਚ ਪਾ ਦਿੱਤੀ। ਇੰਨੇ ਚਿਰ 'ਚ ਰਾਣਾ ਸਾਹਿਬ ਪਹੁੰਚ ਗਏ। ਆ ਕੇ ਡੰਡਵਤ ਪ੍ਰਣਾਮ ਕੀਤੀ, ਪੁਜਾਰੀ ਜੀ ਨੇ ਤਿਲਕ ਲਗਾਇਆ, ਚਰਨਾਮਤ ਦਿੱਤਾ ਔਰ ਉਹ ਫਿਰ ਮਾਲਾ ਉਤਾਰ ਕੇ ਭਗਵਾਨ ਦੀ ਮੂਰਤੀ ਤੋਂ ਰਾਣਾ ਸਾਹਿਬ ਦੇ ਗਲੇ 'ਚ ਪਾ ਦਿੱਤੀ। ਅਚਾਨਕ ਰਾਣੇ ਦਾ ਧਿਆਨ ਪਿਆ, ਇੱਕ ਬਾਲ ਸਫੇਦ ਲੱਗਾ ਹੋਇਆ। ਰਾਜਾ ਲੋਕ ਨੇ ਸਮਝ ਜਾਂਦੇ ਬੜੀ ਜਲਦੀ, ਦੇਖਦੇ ਇਹ ਬਾਲ ਤਾਂ ਇਸ ਪੁਜਾਰੀ ਜੀ ਦਾ, ਬਿਰਧ ਪੁਜਾਰੀ ਹੈ, ਇਹਦੇ ਕੇਸਾਂ ਦਾ ਬਾਲ, ਤੇ ਇਹ ਇਸਨੇ, ਇਹਦਾ ਮਤਲਬ ਇਸਨੇ ਆਪ ਮਾਲਾ ਪਾਈ ਸੀ ਕਿ ਮੈਨੂੰ ਦੇਰ ਹੋ ਗਈ ਆਉਣ 'ਚ। ਰਾਣਾ ਕਹਿਣ ਲੱਗਾ, ਕੀ ਗੱਲ, ਭਗਵਾਨ ਬਿਰਧ ਹੋ ਗਏ ਨੇ, ਚਿੱਟੇ ਬਾਲ ਹੋ ਗਏ ਨੇ? ਬਾਲ ਪਕੜਿਆ ਰਾਣੇ ਨੇ ਹੱਥ ਵਿੱਚ ਚਿੱਟੇ ਰੰਗ ਦਾ। ਘਬਰਾ ਗਿਆ ਇੱਕਦਮ ਪੁਜਾਰੀ। ਮੂੰਹ ਚੋਂ ਨਿਕਲ ਗਿਆ, ਹਾਂ ਮਹਾਰਾਜ, ਭਗਵਾਨ ਬਿਰਧ ਹੋ ਗਏ ਨੇ। ਰਾਣੇ ਨੂੰ ਬੜਾ ਗੁੱਸਾ ਚੜਿਆ ਇੱਕਦਮ, ਵੀ ਝੂਠ ਬੋਲਦਾ ਮੇਰੇ ਨਾਲ, ਇਹ ਭਗਵਾਨ ਬਿਰਧ ਹੁੰਦੇ ਨੇ ਕਦੀ? ਕਹਿੰਦੇ ਅੱਛਾ, ਕੱਲ੍ਹ ਫਿਰ ਮੈਂ ਭਗਵਾਨ ਦਾ ਬਿਰਧ ਰੂਪ ਹੀ ਦੇਖਾਂਗਾ, ਜੇ ਨਾ ਹੋਇਆ ਬਿਰਧ ਰੂਪ ਤੇ ਫਿਰ ਤੂੰ ਸਾਵਧਾਨ ਰਹੀਂ। ਸਮਝ ਗਿਆ ਵੀ ਮੌਤ ਦੀ ਸਜ਼ਾ ਹੋ ਜਾਏਗੀ। ਭਗਵਾਨ ਨੂੰ ਦੇਖਦਾ ਪਿਆ ਪਾਂਡਾ, ਇਹ ਦੇਵਾ ਪਾਂਡਾ ਹੈ ਜਿਹੜੇ ਅੱਜ ਤੱਕ ਪੂਜਾ ਕਰਦਾ ਸੀ। ਮੂੰਹ ਤੋਂ ਝੂਠ ਬੋਲਿਆ ਗਿਆ। ਇੱਕ ਝੂਠ ਲਗਾਉਣ ਵਾਸਤੇ ਕਈ ਝੂਠ ਬੋਲਣੇ ਪੈਂਦੇ ਨੇ। ਕਹਿੰਦੇ ਭਗਵਾਨ ਬਿਰਧ ਹੋ ਗਏ ਨੇ? ਕਿ ਹਾਂ ਮਹਾਰਾਜ, ਭਗਵਾਨ ਬਿਰਧ ਹੋ ਗਏ ਨੇ, ਚਿੱਟੇ ਵਾਲ ਹੋ ਗਏ ਨੇ। ਝੂਠ ਤੇ ਝੂਠ ਬੋਲੀ ਜਾਂਦਾ। ਰਾਣਾ ਮੰਦਰ ਤੋਂ ਬਾਹਰ ਨਿਕਲ ਕੇ ਕਹਿਣ ਲੱਗਾ, ਵੀ ਠੀਕ ਹੈ, ਕੱਲ੍ਹ ਮੈਂ ਬਿਰਧ ਰੂਪ ਦਾ ਦਰਸ਼ਨ ਕਰਾਂਗਾ। ਰਾਣਾ ਕਹਿ ਕੇ ਚਲਾ ਗਿਆ। ਹੁਣ ਪੁਜਾਰੀ ਘਬਰਾ ਗਿਆ, ਕੰਬਣ ਲੱਗ ਪਿਆ ਇੱਕਦਮ, ਝੂਠ ਬੋਲ ਤਾਂ ਦਿੱਤਾ, ਹੁਣ ਕਰਾਂਗਾ ਕੀ? ਭਗਵਾਨ ਕਿਸ ਤਰ੍ਹਾਂ ਬੁੱਢੇ ਹੋ ਸਕਦੇ ਨੇ? ਜਾਰੋ ਜਾਰ ਰੋਂਦਾ, ਨਾ ਭੁੱਖ ਨਾ ਪਿਆਸ ਨਾ ਨੀਂਦ, ਬਸ ਸਾਹਮਣੇ ਮੌਤ ਦਿਸਦੀ ਹੈ। ਔਰ ਦਿਸਦੇ ਇਤਨੇ ਚਿਰ ਹੋ ਗਿਆ ਇਸ ਮੰਦਰ ਦੀ ਪੂਜਾ ਕਰਦਿਆਂ ਨੂੰ, ਆਖਰੀ ਅਵਸਥਾ ਹੈ, ਬਿਰਧ ਅਵਸਥਾ ਹੈ, ਤੇ ਕਲੰਕ ਦਾ ਟਿੱਕਾ ਲੱਗ ਜਾਏਗਾ, ਸਾਰਾ ਪਰਿਵਾਰ ਵੀ ਬਦਨਾਮ ਹੋ ਜਾਏਗਾ ਵੀ ਝੂਠ ਬੋਲਦੇ ਨੇ।
ਅੱਜ ਉੱਥੇ ਦੇਵਾ ਪੰਡਿਤ ਜਾਈ ਨੇ, ਉੱਥੇ ਮੰਦਿਰ ਬੈਠੇ ਨੇ, ਜਾਰੋ ਜਾਰ ਰੋਈ ਜਾਂਦੇ ਨੇ, ਹੇ ਪ੍ਰਭੂ ਝੂਠ ਬੋਲ ਦਿੱਤਾ ਮੈਂ, ਬੋਲਣਾ ਨਹੀਂ ਚਾਹੁੰਦਾ ਸੀ ਮੈਂ, ਅਚਾਨਕ ਬੋਲਿਆ ਗਿਆ, ਮੇਰੇ ਮੂੰਹ ਚੋਂ ਨਿਕਲ ਗਿਆ ਅਚਾਨਕ, ਕਿਉਂਕਿ ਡਰ ਗਿਆ। ਉਹ ਬਾਲ ਮੇਰਾ ਸੀ ਸਫੇਦ। ਤੇ ਰਾਣੇ ਨੇ ਕਿਹਾ ਤੇ ਭਗਵਾਨ ਬਿਰਧ ਹੋ ਗਏ ਨੇ? ਮੈਂ ਕਿਹਾ ਹਾਂਜੀ ਬਿਰਧ ਹੋ ਗਏ ਨੇ, ਇਹ ਬਾਲ ਉਹਨਾਂ ਦਾ ਹੀ ਹੈ। ਤੇ ਹੁਣ ਆਪ ਕਿਰਪਾ ਕਰੋ, ਮੈਂ ਤੁਹਾਡੇ ਆਸਰੇ ਤੇ ਹਾਂ, ਤੁਹਾਡੇ ਆਸਰੇ ਤੇ ਮੈਂ ਝੂਠ ਬੋਲ ਦਿੱਤਾ। ਸੋਚਦਾ ਹੁਣ ਬਾਕੀ ਜ਼ਿੰਦਗੀ ਕੀ ਪਤਾ ਮਿਲੇਗੀ ਨਹੀਂ ਮਿਲੇਗੀ, ਬਿਰਧ ਅਵਸਥਾ 'ਚ ਮੌਤ ਦੀ ਸਜ਼ਾ ਹੋਏਗੀ। ਰੋਂਦਾ ਜਾਂਦਾ ਜਾਰੋ ਜਾਰ, ਹੇ ਪ੍ਰਭੂ ਕੁਛ ਕਿਰਪਾ ਕਰੋ, ਬਚਾ ਲਓ ਆਪ, ਗਲਤੀ ਬੜੀ ਹੋ ਗਈ, ਭੁੱਲ ਬਹੁਤ ਬੜੀ ਹੋ ਗਈ, ਆਪ ਨੂੰ ਮੈਂ ਕਹਤਾ ਬਿਰਧ ਹੋ ਗਏ ਭਗਵਾਨ। ਸਾਰੀ ਰਾਤ ਦੇਵਾ ਪੰਡਤ ਤੇ ਬੈਠੇ ਰਹੇ, ਨੀਂਦ ਵੀ ਨਹੀਂ ਆਈ, ਰੋਂਦੇ ਰਹੇ, ਹੇ ਪ੍ਰਭੂ ਕਿਰਪਾ ਕਰੋ ਆਪ। ਸਵੇਰ ਹੋ ਗਈ, ਸਵੇਰੇ ਅੱਖ ਲੱਗੀ, ਐਸਾ ਲੱਗਾ ਭਗਵਾਨ ਕਹਿੰਦੇ ਕਿਉਂ ਡਰਦਾ। ਉੱਠੇ, ਇਸ਼ਨਾਨ ਪਾਨ ਕੀਤਾ, ਸਾਰੀ ਪੂਜਾ ਦੀ ਸਮੱਗਰੀ ਠੀਕ ਠਾਕ ਕੀਤੀ। ਪੁਜਾਰੀ ਦੇਖਿਆ ਬਾਹਰੋਂ ਮਾਲੀ ਆ ਗਿਆ ਮਾਲਾ ਲੈ ਕੇ। ਰੋਜ਼ ਮਾਲੀ ਮਾਲਾ ਲੈ ਕੇ ਆਉਂਦਾ ਸੀ ਫੁੱਲਾਂ ਦੀ, ਉਹ ਭਗਵਾਨ ਦੇ ਅਰਪਣ ਹੁੰਦੀ ਸੀ। ਔਰ ਫਿਰ ਪੁਜਾਰੀ ਮਾਲਾ ਉਤਾਰ ਕੇ ਰਾਣੇ ਦੇ ਗਲੇ 'ਚ ਪਾ ਦਿੰਦਾ ਹੁੰਦਾ ਸੀ। ਅੱਜ ਪੁਜਾਰੀ ਦੇਖਦਾ ਹੈ ਮਾਲਾ ਆ ਗਈ ਹੈ, ਭਗਵਾਨ ਦੀ ਮੂਰਤੀ ਜਿਉਂ ਦੀ ਤਿਉਂ ਹੈ। ਹੁਣ ਕਿਸ ਤਰ੍ਹਾਂ ਦੇ ਨਾਲ ਜ਼ਿੰਦਗੀ ਦੇ ਬਚਾਅ ਹੋਵੇਗਾ? ਨੇਤਰਾਂ ਜਲ ਚਲਦਾ ਜਾਂਦਾ। ਐਨੇ ਚ ਰਾਤ ਦੀ ਆਵਾਜ਼ ਆ ਗਈ, ਰਾਣਾ ਸਾਹਿਬ ਆ ਗਏ। ਸਾਰੀ ਸਮੱਗਰੀ ਠੀਕ ਠਾਕ ਕੀਤੀ, ਆਰਤੀ ਹੋਣੀ ਹੈ। ਹੁਣ ਹੌਸਲਾ ਨਹੀਂ ਪੈਂਦਾ ਮੂਰਤੀ ਵੱਲ ਦੇਖਣ ਦਾ, ਕਿਉਂਕਿ ਹੁਣ ਮੂਰਤੀ ਦੇ ਤਾਂ ਬਾਲ ਆ ਨਹੀਂ ਸਕਦੇ। ਔਰ ਰਾਜਾ ਨੇ ਕਿਹਾ ਕੀਤਾ ਵੀ ਮੈਂ ਦੇਖਣਾ ਆ ਕੇ ਮੂਰਤੀ। ਜਿਵੇਂ ਰਾਣੇ ਨੇ ਅੰਦਰ ਪ੍ਰਵੇਸ਼ ਕੀਤਾ, ਮੱਥਾ ਟੇਕਿਆ, ਸਾਹਮਣੇ ਦੇਖਦਾ ਚਿੱਟੇ ਰੰਗ ਦੇ ਕੇਸ ਨੇ, ਚਿੱਟੀ ਦਾੜ੍ਹੀ, ਭਗਵਾਨ ਦੀ ਮੂਰਤੀ ਨੂੰ। ਇੱਕਦਮ ਬੜਾ ਹੀ ਗੁੱਸਾ ਚੜ੍ਹਿਆ ਨੇ, ਦੇਖੋ ਧੋਖੇਬਾਜ਼, ਕੋਈ ਚਿੱਟੇ ਬਾਲ ਲਿਆ ਕੇ ਨੇ ਮੂਰਤੀ ਨੂੰ ਲਗਾ ਦਿੱਤੇ ਨੇ। ਫਿਰ ਸੋਚਦਾ ਮੈਂ ਇਹਦਾ ਪਾਜ ਕੱਢਾਂ। ਕਹਿੰਦਾ ਪੁਜਾਰੀ ਜੀ, ਮੈਂ ਰੇਸ਼ਮੀ ਬਸਤਰ ਪਾ ਕੇ ਇਸ਼ਨਾਨ ਕਰਕੇ ਆਇਆ, ਸੁੱਚਾ ਵਾਂ ਮੈਂ ਅੱਗੇ ਹੋ ਕੇ ਦਰਸ਼ਨ ਕਰ ਸਕਦਾ, ਕਿਉਂਕਿ ਪਿੱਛੇ ਹੋ ਕੇ ਹੀ ਸਭ ਮੱਥਾ ਟੇਕਦੇ ਨੇ। ਤੇ ਪੁਜਾਰੀ ਅੱਗੇ ਜਾਂਦਾ ਕੇਵਲ।
ਤੇ ਰਾਣਾ ਕਹਿੰਦਾ ਮੈਂ ਅੱਗੇ ਹੋ ਕੇ ਦਰਸ਼ਨ ਕਰ ਸਕਦਾ? ਉਹਦਾ ਮਤਲਬ ਸੀ ਮੈਂ ਦਾੜ੍ਹੀ ਖਿੱਚ ਕੇ ਦੇਖਣੀ ਹੈ। ਤੇ ਹਾਂ ਮਹਾਰਾਜ, ਆਪ ਦਾ ਮੰਦਰ ਹੈ, ਆਪ ਮਾਲਕ ਹੋ, ਆਪ ਆ ਸਕਦੇ ਹੋ ਅੱਗੇ। ਰਾਣੇ ਨੇ ਅੱਗੇ ਹੋ ਕੇ ਇੱਕਦਮ ਦਾੜ੍ਹੀ ਨੂੰ ਖਿੱਚਿਆ ਵੀ ਦਾੜ੍ਹੀ ਬਾਹਰ ਆ ਜਾਏਗੀ ਤੇ ਮੈਂ ਕਹਾਂਗਾ ਤੂੰ ਮੇਰੇ ਨਾਲ ਝੂਠਾ ਫਰੇਬ ਕਰਦਾ। ਦੋ ਚਾਰ ਬਾਲ ਜਿਉਂ ਖਿੱਚੇ ਉਸਨੇ, ਐਦਾਂ ਲੱਗਾ ਜਿੱਦਾਂ ਇਨਸਾਨ ਨੱਕ ਚੜਾ ਲੈਂਦਾ। ਮੂਰਤੀ ਨੇ ਨੱਕ ਚੜਾਇਆ ਔਰ ਬਾਲ ਖਿੱਚਣ ਨਾਲ ਰਾਣੇ ਦੇ ਹੱਥ 'ਚ ਆ ਗਏ ਔਰ ਨਾਲ ਹੀ ਖੂਨ ਦੇ ਛਿੱਟੇ ਉਹਦੇ ਚੋਲੇ ਤੇ ਪੈ ਗਏ। ਇੱਕਦਮ ਬੇਹੋਸ਼ ਹੋ ਕੇ ਗਿਰ ਗਿਆ ਰਾਣਾ। ਹੁਣ ਸੋਚਿਆ ਸੀ ਨਕਲੀ ਦਾੜ੍ਹੀ ਲਾਈ ਹੈ ਤੇ ਮੈਂ ਇਹਦਾ ਪਾਜ ਖੋਲ੍ਹਣਾ, ਪਰ ਭਗਵਾਨ ਨੇ ਤਾਂ ਉਹਨੂੰ ਬਚਾਉਣ ਵਾਸਤੇ ਐਸਾ ਰੂਪ ਧਾਰਨ ਕਰ ਲਿਆ। ਕਾਫੀ ਚਿਰ ਬਾਅਦ ਜਦੋਂ ਰਾਣੇ ਨੂੰ ਹੋਸ਼ ਆਈ ਤੇ ਦੇਖਦਾ ਦਾੜ੍ਹੀ ਕੇਸ ਸਫੇਦ ਰੰਗ ਦੇ ਨੇ ਮੂਰਤੀ ਨੂੰ ਲੱਗੇ ਹੋਏ ਔਰ ਚੋਲੇ ਤੇ ਛਿੱਟੇ ਪਏ ਨੇ ਖੂਨ ਦੇ। ਹੁਣ ਜਦ ਬਾਲ ਖਿੱਚੇ ਤੇ ਨਾਲ ਖੂਨ ਨਿਕਲਿਆ। ਮਾਫੀਆਂ ਮੰਗਦਾ ਹੁਣ। ਆਵਾਜ਼ ਆਈ ਉੱਥੋਂ, ਦੇਖੋ ਭਗਤਾਂ ਦੀ ਕੈਸੀ ਰਕਸ਼ਾ ਕਰਦੇ ਨੇ ਪਰਮੇਸ਼ਰ। ਕਹਿੰਦੇ ਰਾਣਾ ਅੱਜ ਤੋਂ ਬਾਅਦ ਤੂੰ ਮੇਰੇ ਮੰਦਰ ਨਹੀਂ ਆ ਸਕਦਾ, ਜਦ ਤੱਕ ਤੁਸੀਂ ਰਾਜਾ ਦੇ ਸਿੰਘਾਸਨ ਤੇ ਸ਼ੋਭਿਤ ਨਹੀਂ ਹੁੰਦੇ ਤਾਂ ਤੱਕ ਆ ਸਕਦੇ। ਤੁਸੀਂ ਗੱਦੀ ਤੇ ਬੈਠ ਗਏ ਫਿਰ ਤੁਸੀਂ ਮੇਰੇ ਮੰਦਰ 'ਚ ਨਹੀਂ ਆ ਸਕਦੇ। ਅੱਜ ਤੱਕ ਉਹਦੀ ਪ੍ਰਥਾ ਚੱਲਦੀ ਉਦੈਪੁਰ 'ਚ, ਜਦੋਂ ਰਾਜਕੁਮਾਰ ਹੁੰਦੇ ਨੇ, ਛੋਟੇ ਹੁੰਦੇ ਨੇ, ਆਪਣੀ ਗੱਦੀ ਤੇ ਨਹੀਂ ਬੈਠੇ ਰਾਜਾ ਪਦ ਤੇ, ਤਾਂ ਤੱਕ ਹੀ ਉਹ ਮੰਦਰ 'ਚ ਦਰਸ਼ਨ ਕਰਨ ਆ ਸਕਦੇ ਨੇ। ਜਦੋਂ ਬੈਠ ਗਏ ਸਿੰਘਾਸਨ ਤੇ, ਤੇ ਫਿਰ ਉਹ ਦਰਸ਼ਨ ਨਹੀਂ ਕਰਨ ਆ ਸਕਦੇ, ਫਿਰ ਬਾਹਰ ਹੀ ਮੱਥਾ ਟੇਕ ਕੇ ਜਾਂਦੇ ਨੇ। ਤੇ ਪਰਮੇਸ਼ਰ ਦਾ ਰੰਗ ਰੂਪ ਚੇਂਜ ਸ਼ੁਕਰ ਕੋਈ ਵੀ ਨਹੀਂ, ਲੇਕਿਨ ਭਗਤਾਂ ਦੀ ਰੱਖਿਆ ਵਾਸਤੇ ਸਾਰੇ ਰੂਪ ਧਾਰਨ ਕਰ ਲੈਂਦੇ ਨੇ। ਭਾਵੇਂ ਬਾਲਕ ਬਣ ਕੇ ਕਿਹਦੀ ਰੱਖਿਆ ਕਰਦੇ ਨੇ, ਜੈਸਾ ਉਹਨੇ ਸੋਚਿਆ ਹੁੰਦਾ ਵੈਸਾ ਰੂਪ ਧਾਰਨ ਕਰਦੇ। ਭਗਤ ਦੀ ਇੱਛਾ ਪੂਰਨ ਕਰਨੀ ਪਰਮੇਸ਼ਰ ਨੇ, ਉਹਦਾ ਰੰਗ ਰੂਪ ਚੇਂਜ ਚੱਕਰ ਤਾਂ ਆਪਣਾ ਹੈ ਨਹੀਂ, ਲੇਕਿਨ ਭਗਤਾਂ ਦੀ ਰੱਖਿਆ ਵਾਸਤੇ, ਭਗਤਾਂ ਨੂੰ ਦਰਸ਼ਨ ਦੇਣ ਵਾਸਤੇ ਜੈਸਾ ਜੈਸਾ ਕੋਈ ਰੂਪ ਧਾਰਨ ਕਰਦਾ ਵੈਸੇ ਰੂਪ ਚ ਪ੍ਰਭੂ ਨੂੰ ਦਰਸ਼ਨ ਦੇ ਦਿੰਦੇ। ਇਸ ਕਰਕੇ ਗੁਰੂ ਨਾਨਕ ਸਾਹਿਬ ਫਰਮਾਨ ਕਰਦੇ ਨੇ ਉਸ ਪਰਮੇਸ਼ਰ ਦਾ ਕੈਸਾ ਰੂਪ ਹੈ? Akal Murat ਹੈ। ਐਸੀ ਮੂਰਤ ਜਿਹੜੀ ਅਕਾਲ ਹੈ, ਜਿਸ ਦੇ ਉੱਪਰ ਕਾਲ ਦਾ ਅਸਰ ਨਹੀਂ ਪੈਂਦਾ। ਵੈਸੇ ਮੂਰਤ ਝੂਠੀ ਹੁੰਦੀ ਹੈ, ਲੇਕਿਨ ਉਸ ਪਰਮੇਸ਼ਰ ਦੀ ਸੱਚੀ ਮੂਰਤ ਹੈ, ਕਿਉਂਕਿ ਭਗਤ ਜਿਸ ਮਨ ਦੇ ਵਿੱਚ ਖਿਆਲ ਨਾਲ ਉਸ ਪਰਮੇਸ਼ਰ ਦਾ ਧਿਆਨ ਕਰਦਾ, ਵੈਸੀ ਮੂਰਤ ਧਾਰਨ ਕਰਕੇ ਪਰਮੇਸ਼ਰ ਦੇ ਸਾਹਮਣੇ ਆ ਜਾਂਦੇ ਨੇ। ਧੰਨੇ ਨੇ ਪੱਥਰ ਤੋਂ ਹੀ ਭਗਵਾਨ ਨੂੰ ਪ੍ਰਗਟ ਕਰ ਲਿਆ। ਉਹਨੇ ਸੋਚਿਆ ਇਸ ਪਰਮੇਸ਼ਰ ਹੈ, ਸੱਚਮੁੱਚ ਉਸ ਪੱਥਰ 'ਚੋਂ ਪਰਮੇਸ਼ਰ ਪ੍ਰਗਟ ਹੋ ਗਿਆ। ਨਾਮਦੇਵ ਨੇ ਮੂਰਤੀ 'ਚ ਪ੍ਰਗਟ ਕੀਤਾ, ਦੁੱਧ ਪਿਲਾ ਰਹੇ ਨੇ ਮੂਰਤੀ ਨੂੰ।
ਅੱਜ ਤੱਕ ਤਾਂ ਦਾਦੇ ਨੇ ਕਦੀ ਦੁੱਧ ਪਿਲਾਇਆ ਨਹੀਂ, ਲੇਕਿਨ ਨਾਮਦੇਵ ਬੈਠ ਗਏ। ਉਹ ਸੋਚਦੇ ਮੇਰਾ ਦਾਦਾ ਰੋਜ਼ ਦੁੱਧ ਪਿਲਾਉਂਦਾ ਭਗਵਾਨ ਨੂੰ, ਤੇ ਦਾਦਾ ਜੀ ਬਾਹਰ ਗਏ ਨੇ, ਤੇ ਹੁਣ ਨਾਮਦੇਵ ਦੀ ਵਾਰੀ ਆ ਗਈ। ਉਹ ਸੋਚਦਾ ਸੀ ਕਦੀ ਮੈਨੂੰ ਪੂਜਾ ਦਾ ਸਮਾਂ ਮਿਲੇ। ਅੱਜ ਨਾਮਦੇਵ ਬੈਠ ਗਏ ਕਟੋਰਾ ਲੈ ਕੇ ਦੁੱਧ ਦਾ। ਦੁੱਧ ਪੀਓ ਮੇਰੇ ਗੋਬਿੰਦ ਰਾਏ, ਦੁੱਧ ਪੀਓ ਮੇਰੇ ਮਨ ਪਤਿਆਏ। ਕਹਿੰਦੀ ਤੇ ਪਿਤਾ ਗੁੱਸਾ ਕਰੇਗਾ, ਤੁਸੀਂ ਪਿਲਾਏ ਨਹੀਂ ਦੁੱਧ। ਬੈਠ ਰਹੇ ਕਿੰਨੀ ਦੇਰ, ਫਿਰ ਸੋਚਦੇ ਸ਼ਾਇਦ ਕੋਈ ਕੌਲ ਸੁੱਚਾ ਨਾ ਹੋਵੇ, ਝੂਠਾ ਨਾ ਹੋਵੇ ਕਿਤੇ, ਕਿ ਦੁੱਧ ਠੀਕ ਤਰ੍ਹਾਂ ਉਬਲਿਆ ਨਹੀਂ ਜਾਂ ਚੀਨੀ ਘੱਟ ਪੈ ਗਈ। ਦੁਬਾਰਾ ਜਾ ਕੇ ਕੌਲ ਮਾਂਜਦੇ ਨੇ, ਫਿਰ ਬੜੀ ਸੋਹਣੀ ਤਰ੍ਹਾਂ ਨਾਲ ਦੁੱਧ ਉਬਾਲ ਕੇ ਚੀਨੀ ਪਾ ਕੇ ਲੈ ਕੇ ਆਏ। ਸਵਰਨ ਕਟੋਰੀ ਅੰਮ੍ਰਿਤ ਭਰੀ, ਲੈ ਨਾਮੇ ਹਰ ਆਗੇ ਧਰੀ। ਬੜਾ ਸੋਹਣੇ ਵਰਗਾ ਚਮਕਾ ਕੇ ਕੋਲ ਲੈ ਕੇ ਆਏ ਦੁੱਧ ਪਾ ਕੇ, ਤੇ ਫਿਰ ਭਗਵਾਨ ਦੇ ਅੱਗੇ ਰੱਖ ਕੇ ਕਹਿੰਦੇ ਨੇ, ਦੁੱਧ ਪੀਓ ਮੇਰੇ ਗੋਬਿੰਦ ਰਾਏ, ਦੁੱਧ ਪੀਓ ਮੇਰੇ ਮਨ ਪਤਿਆਏ। ਕਹਿੰਦੇ ਤੇ ਪਿਤਾ ਰਸਾਏ ਗੁੱਸਾ ਕਰੇਗਾ। ਭਗਵਾਨ ਨੇ ਦੇਖਿਆ ਕਿਸੇ ਭੋਲੇ ਭਗਤ ਨਾਲ ਬੁਲਾਈ ਜਾਂਦਾ ਵੀ ਦੁੱਧ ਪੀਓ, ਨਹੀਂ ਤਾਂ ਮੈਂ ਵੀ ਨਹੀਂ ਪੀਣਾ ਖਾਣਾ ਕੁਛ ਵੀ। ਤੇ ਭਗਵਾਨ ਪ੍ਰਗਟ ਹੋ ਗਏ, ਮੂਰਤੀ ਨੇ ਉੱਠ ਕੇ ਦੁੱਧ ਪੀ ਲਿਆ। ਤੇ ਜਿੱਥੇ ਜੈਸੇ ਤਰ੍ਹਾਂ ਦੇ ਨਾਲ ਜਿਹੜਾ ਭਗਤ ਜੇ ਯਾਦ ਕਰਦਾ ਹੈ, ਵੈਸਾ ਉਹਦਾ ਰੂਪ ਹੁੰਦਾ ਹੈ। ਵੈਸੇ ਦੇਸ਼ ਕਾਲ ਅਵਸਥਾ ਦਾ ਕੋਈ ਫਰਕ ਨਹੀਂ ਪੈਂਦਾ ਪਰਮੇਸ਼ਰ ਤੇ। ਇਸ ਕਰਕੇ ਮਹਾਰਾਜ ਫਰਮਾਨ ਕਹਿੰਦੇ ਨੇ, ਉਸ ਪਰਮੇਸ਼ਰ ਦਾ ਕੈਸਾ ਰੂਪ ਹੈ? Akal Murat ਹੈ। ਕੋਈ ਵੀ ਕਾਲ ਦਾ ਉਸੇ ਅਸਰ ਨਹੀਂ, ਅਕਾਲ ਉਹਦੇ ਅਧੀਨ ਹੈ ਪਰਮੇਸ਼ਰ ਦੇ। ਸਾਰਾ ਸੰਸਾਰ ਕਾਲ ਦੇ ਅਧੀਨ ਹੈ, ਲੇਕਿਨ ਪਰਮੇਸ਼ਰ ਦੇ ਅਧੀਨ ਜਿਹੜਾ ਹੈ ਕਾਲ ਹੈ। ਇਸ ਤਰ੍ਹਾਂ ਜਦੋਂ ਜਿਹੜਾ ਵੀ ਜੀਵ ਪਰਮੇਸ਼ਰ ਸ਼ਰਨਾਗਤ ਹੁੰਦਾ, ਅਰਦਾਸ ਕਰਦਾ, ਉਹਦੀ ਸਾਰੀ ਇੱਛਾ ਮਹਾਰਾਜ ਪੂਰਨ ਕਰ ਦਿੰਦੇ ਨੇ।